ਹਾਂ, ਜਿਵੇਂ ਜਿਨ੍ਹਾਂ ਨੂੰ ਆੜ੍ਹਤਾਂ ਕਹਿ ਸਕਦੇ ਸੀ।
ਆੜ੍ਹਤ ਦੀਆਂ ਦੁਕਾਨਾਂ ਸੀ, ਬਾਣੀਆਂ ਸੀ।
ਇਹ ਵਿਰਾਸਤੀ ਆੜ੍ਹਤ ਸੀ ਪਹਿਲਾਂ ਇਸ ਉਸ ਯੁੱਗ ਦੇ ਵਿੱਚ।
ਹਾਂਜੀ, ਬਿਲਕੁਲ। ਪੰਜਾਬ 'ਚ ਤਾਂ ਜਿਵੇਂ ਦੋ ਢਾਈ ਸੌ ਵੋਟਾਂ ਤੇ ਪੰਚਾਇਤ ਬਣਾ ਦਿੰਦੇ ਆ, ਗ੍ਰਾਮ ਪੰਚਾਇਤ ਹੈ, ਇੱਥੇ ਘੱਟੋ ਘੱਟ ਪੱਚੀ ਸੌ ਵੋਟ ਤੇ ਇੱਕ ਪੰਚਾਇਤ ਬਣਦੀ ਹੈ।
ਹਾਂ,
ਦੋ ਪਿੰਡਾਂ ਦੀ ਰਲ ਕੇ ਜਿਵੇਂ ਕੋਠੇ।
ਠੀਕ। ਪਹਿਲਾ ਪਿੰਡ ਆ ਜਿੱਥੇ ਪਟਵਾਰਖਾਨਾ ਬਣਿਆ ਹੋਇਆ ਹਨਾ।
ਨਹੀਂ, ਸਾਡੇ ਸਾਰੇ ਪਿੰਡਾਂ 'ਚ ਬਣਿਆ ਹੋਇਆ ਜੀ।
ਅੱਛਾ ਅੱਛਾ।
ਮਿੱਤਰੋ, ਆਹ ਰਹੱਸਮਈ ਰੋਡ ਇੱਕ ਰਹੱਸਮਈ ਪਿੰਡ ਦੇ ਵਿੱਚ ਜਾਂਦਾ, ਜਿੱਥੋਂ ਦੀਆਂ ਰਹੱਸਮਈ ਗੱਲਾਂ ਸੁਣ ਕੇ ਤੁਸੀਂ ਕਿਤੇ ਨਾ ਕਿਤੇ ਬਹੁਤ ਪ੍ਰਭਾਵਿਤ ਹੋਵੋਗੇ। ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਇਹ ਪਿੰਡ ਕਿਸੇ ਵੇਲੇ ਬਹੁਤ ਵੱਡਾ ਸ਼ਹਿਰ ਹੁੰਦਾ ਸੀ। ਲਗਭਗ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਗੱਲ ਆ, ਜਦੋਂ ਕਿ ਇਹ ਪਿੰਡ ਇੱਕ ਬਹੁਤ ਵੱਡਾ ਨਗਰਪਾਲਿਕਾ ਸ਼ਹਿਰ ਹੁੰਦਾ ਸੀ, ਜਿੱਥੇ ਬਹੁਤ ਤਗੜੀ ਮੰਡੀ ਲੱਗਦੀ ਹੁੰਦੀ ਸੀ ਛੋਲਿਆਂ ਦੀ, ਕਪਾਹ ਦੀ, ਜਿੱਥੇ ਕਿ ਟ੍ਰੇਨਾਂ ਚੱਲਦੀਆਂ ਹੁੰਦੀਆਂ ਸੀ। ਆਖਰਕਾਰ ਇਹੋ ਜਿਹਾ ਕੀ ਕਾਰਨ ਬਣਿਆ ਵੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਸ਼ਹਿਰ ਉੱਨੀ ਸੌ ਸੰਤਾਲੀ ਤੋਂ ਬਾਅਦ ਕਿੱਦਾਂ ਪਿੰਡ ਬਣ ਗਿਆ, ਕਿਵੇਂ ਇਹ ਐਡਾ ਵੱਡਾ ਸ਼ਹਿਰ ਉੱਜੜ ਗਿਆ? ਆਓ ਇਸ ਸ਼ਹਿਰ ਬਾਰੇ ਜਾਣਦੇ ਹਾਂ ਵੀ ਇਹ ਸ਼ਹਿਰ ਪਿੰਡ ਕਿਵੇਂ ਬਣਿਆ ਤੇ ਇੱਥੋਂ ਦੀਆਂ ਰਹੱਸਮਈ ਗੱਲਾਂ, ਇੱਥੋਂ ਦੇ ਖੰਡਰ ਘਰ, ਹਵੇਲੀਆਂ ਕਿਵੇਂ ਬਰਬਾਦ ਹੋਈਆਂ ਨੇ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਨਾਲ ਜੁੜ ਚੁੱਕੇ ਨੇ ਸਰਦਾਰ ਰਮੇਸ਼ ਮੱਕੜ ਜੀ, ਜੋ ਕਿ ਆਪਣੇ ਨਾਲ ਪੂਰਾ ਸਫ਼ਰ ਨਿਭਾਉਣਗੇ।
ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਹਿੰਦੂ ਮੱਲਕੋਟ। ਆਪਣੇ ਨਾਲ ਹੈਗੇ ਨੇ ਸਰਦਾਰ ਰਮੇਸ਼ ਮੱਕੜ ਜੀ, ਠੀਕ ਆ, ਪੱਤਰਕਾਰ ਨੇ ਇੱਥੋਂ ਦੇ ਮੌਜੂਦਾ, ਤੇ ਆਪਾਂ ਨੂੰ ਹਿੰਦੂ ਮੱਲਕੋਟ ਬਾਰੇ ਪੂਰੀ ਨੌਲੇਜ ਦੇਣਗੇ, ਇੱਥੋਂ ਦੇ ਪੁਰਾਣੇ ਰੇਲਵੇ ਸਟੇਸ਼ਨ ਬਾਰੇ, ਇਹ ਕਿਹਨਾਂ ਕਿਹਨਾਂ ਨੂੰ ਜੋੜਦਾ ਸੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਹਿੰਦੇ ਆ ਵੀ ਉਦੋਂ ਗੰਗਾ ਨਗਰ ਨਹੀਂ ਹੁੰਦਾ ਸੀ ਜਦੋਂ ਇਹ ਹਿੰਦੂ ਮੱਲਕੋਟ ਸਭ ਤੋਂ ਵੱਡੀ ਮੰਡੀ ਹੁੰਦੀ ਸੀ ਏਸ਼ੀਆ ਦੀ। ਐਂ ਆ ਮੱਕੜ ਸਾਹਿਬ?
ਬਿਲਕੁਲ ਬਿਲਕੁਲ ਜੀ, ਬਿਲਕੁਲ, ਜ਼ਰੂਰ ਜੀ।
ਤੇ ਸਾਨੂੰ ਕਰਾਉਂਗੇ ਸੈਰ ਪੂਰੀ? ਵੀਡੀਓ ਨਾਲ ਜੁੜੇ ਰਿਹਾ ਜੇ। ਪੁਰਾਣੀ ਥਾਂ, ਉਜੜੀ ਹੋਈ ਥਾਂ ਤੁਹਾਨੂੰ ਦਿਖਾਵਾਂਗੇ ਹਿੰਦੂ ਮੱਲਕੋਟ, ਤੇ ਨੇੜੇ ਹੀ ਇੱਧਰ ਬਾਰਡਰ ਆ ਪਾਕਿਸਤਾਨ ਦਾ, ਉਹ ਅਸੀਂ ਵਿਖਾ ਨਹੀਂ ਸਕਦੇ। ਬਾਕੀ ਜੋ ਵੀ ਇੱਥੇ ਪੁਰਾਣੀਆਂ ਵਿਰਾਸਤਾਂ ਨੇ ਉਹ ਤਾਂ ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੀ ਵੀਡੀਓ ਨਾਲ ਜੁੜੇ।
ਤੇ ਮਿੱਤਰੋ, ਇਹ ਆ ਉਹ ਮੰਡੀ ਜੋ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਸਭ ਤੋਂ ਮਸ਼ਹੂਰ ਮੰਡੀ ਹੁੰਦੀ ਸੀ, ਛੋਲਿਆਂ ਦੀ ਮੰਡੀ। ਇੱਥੇ ਕਪਾਹ ਵੀ ਵਿਕਦੀ ਸੀ, ਛੋਲੇ ਵੀ ਵਿਕਦੇ ਸੀ ਤੇ ਟ੍ਰੇਨ ਆਉਂਦੀ ਸੀ ਜਿਹੜੀ ਕਿ ਲੱਦ ਕੇ ਲੈ ਜਾਂਦੀ ਸੀ। ਤੇ ਇਸ ਆਹ ਜਿਹੜੀ ਥੜਾ ਬਣਿਆ ਹੋਇਆ ਨਾ, ਇਸ ਥੜੇ ਦੇ ਉੱਪਰ ਛੋਲਿਆਂ ਦੇ ਢੇਰ ਲੱਗੇ ਹੁੰਦੇ ਸੀ ਕਿਸੇ ਵੇਲੇ। ਹਾਲਾਂਕਿ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ, ਹਾਲਾਂਕਿ ਬਹੁਤ ਵੱਡਾ ਏਰੀਆ ਹੈ, ਪਰ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ। ਹੁਣ ਇੱਥੇ ਡਿਵੈਲਪਮੈਂਟ ਹੋਈ ਜਾਂਦੀ ਆ, ਕੁਝ ਚੀਜ਼ਾਂ ਬਣਾਈਆਂ ਜਾ ਰਹੀਆਂ, ਹਾਲਾਂਕਿ ਇਹਨਾਂ ਨੂੰ ਵਿਰਾਸਤ ਨੂੰ ਸਾਂਭ ਕੇ ਰੱਖਣਾ ਚਾਹੀਦਾ ਸੀ।
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਕ ਨਗਰ ਪਾਲਿਕਾ ਦਾ ਇਹਨੂੰ ਦਰਜਾ ਪ੍ਰਾਪਤ ਸੀ।
ਠੀਕ ਹੈ,
ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਉੱਨੀ ਸੌ ਸੰਤਾਲੀ 'ਚ, ਜਿਹੜੀ ਇੱਥੋਂ ਟ੍ਰੇਨ ਲੰਘਦੀ ਹੁੰਦੀ ਸੀ ਦਿੱਲੀ ਤੋਂ ਲੈ ਕੇ ਤੇ ਕਰਾਚੀ ਤੱਕ ਉਹ ਟ੍ਰੇਨ ਜਾਂਦੀ ਸੀ।
ਠੀਕ ਹੈ
ਬਠਿੰਡਾ ਤੇ ਅਬੋਹਰ ਤੇ ਤੀਜਾ ਸਟੇਸ਼ਨ ਸੀ ਹਿੰਦੂ ਮਲਕੋਟ, ਜਿਹੜਾ ਇੰਡੀਆ ਦਾ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਸੀ।
ਜੀ।
ਦਾਣਾ ਮੰਡੀ ਇੱਥੋਂ ਦੀ ਜਿਹੜੀ ਹੈ ਅਨਾਜ ਦੀ ਮੰਡੀ, ਪੂਰੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਦੀ ਮੰਡੀ ਸੀ।
ਜਿਹਨੂੰ ਆਪਾਂ ਇੰਟਰਨੈਸ਼ਨਲ ਮੰਡੀ ਮੰਨ ਸਕਦੇ ਹਾਂ ਜੀ, ਦੁਨੀਆ ਤੋਂ ਸਭ ਤੋਂ ਵੱਡੀ।
ਇੰਟਰਨੈਸ਼ਨਲ ਉਹਨੂੰ ਕਹਿੰਦੇ ਸੀ। ਇੱਥੋਂ ਸਮਾਨ ਤੁਸੀਂ ਦਿੱਲੀਓਂ ਮਾਲ ਆਉਂਦਾ ਹੁੰਦਾ ਸੀਗਾ, ਇੱਥੋਂ ਗੱਠਾਂ ਜਾਂਦੀਆਂ ਜਾਂਦੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਨਰਮੇ ਦੀਆਂ, ਕਪਾਹ ਦੀਆਂ ਜਿਹੜੀਆਂ ਗੱਠਾਂ ਜਾਂਦੀਆਂ ਹੁੰਦੀਆਂ ਸੀ। ਇੱਥੋਂ ਸੰਮਾ ਸੱਟਾ ਅਗਲਾ ਰੇਲਵੇ ਸਟੇਸ਼ਨ ਹੈ, ਉਸ ਤੋਂ ਬਾਅਦ ਲਾਹੌਰ, ਕਰਾਚੀ, ਕੋਇਟਾ, ਕਾਬੁਲ, ਸਭ ਲਗਭਗ ਪੰਜ ਕਿਲੋਮੀਟਰ ਹੈ ਜੀ ਸਮਾਂ।
ਠੀਕ ਹੈ। ਸਮਾਂ ਸੱਟਾ ਕਿੰਨੀ ਕੁ ਕਿਲੋਮੀਟਰ ਦੂਰੀ ਤੇ ਆ? ਪਰ ਜਿੱਥੇ ਆਪ
ਉਸ ਤੋਂ ਬਾਅਦ ਗਾਂਹ ਇਹ ਕਰਾਚੀ, ਕਰਾਚੀ ਤੋਂ ਲਾਹੌਰ, ਕੋਇਟਾ, ਪੇਸ਼ਾਵਰ, ਅਫਗਾਨਿਸਤਾਨ, ਕਾਬੁਲ, ਕੰਧਾਰ ਤੱਕ ਆਪਣੇ ਇੰਡੀਆ ਦਾ ਜਿਹੜਾ ਮਾਲ ਜਾਂਦਾ ਹੁੰਦਾ ਸੀ ਇਸ ਮੰਡੀ ਤੋਂ। ਆਹ ਮੌਜੂਦਾ ਮੰਡੀ ਹੈ ਜਿਹੜੀ ਤੁਸੀਂ ਵੇਖ ਰਹੇ ਹੋ, ਇੱਥੋਂ ਜਾਂਦਾ ਹੁੰਦਾ ਸੀ।
ਅੱਛਾ।
ਉੱਨੀ ਸੌ ਵੰਡ 'ਚ ਸਭ ਤੋਂ ਵੱਡੀ ਜਿਹੜੀ ਸੱਟ ਹੈ ਨਾ, ਅਕਸਰ ਆਪਾਂ ਕਹਿੰਦੇ ਆ ਨਾ ਵੀ ਸਾਰਿਆਂ ਨਾਲੋਂ ਜ਼ਿਆਦਾ ਸੱਟ ਪੰਜਾਬ ਨੂੰ ਲੱਗੀ ਹੈ, ਪੰਜਾਬ ਤੋਂ ਵੀ ਜ਼ਿਆਦਾ ਸੱਟ ਇਸ ਸਾਡੇ ਹਿੰਦੂ ਮਲਕੋਟ ਏਰੀਏ ਨੂੰ ਲੱਗੀ।
ਹੂੰ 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 ਠੀਕ ਹੈ।
ਕਾਰਨ ਇਹ ਕਿ ਜਿੱਦਾਂ ਤੁਸੀਂ ਦੇਖ ਰਹੇ ਹੋ, ਏਸ਼ੀਆ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਸੀ।
ਹੂੰ ਹੂੰ
ਸਾਰੇ ਇੱਥੇ ਜਿੰਨੇ ਵੀ ਵਪਾਰੀ ਸੀ, ਇੱਧਰ ਨਾਲ ਨਾਲ ਦੁਕਾਨਾਂ ਸੀ ਸਾਰਿਆਂ ਪਾਸੇ। ਆ ਪੁਰਾਣੀਆਂ ਤੁਸੀਂ ਹਵੇਲੀਆਂ ਦੇਖ ਰਹੇ ਹੋ, ਇਹ ਸਾਰੀਆਂ ਦੁਕਾਨਾਂ ਸੀ ਉਹਨਾਂ ਦੀਆਂ,
ਹੂੰ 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 ਆ ਤੁਸੀਂ ਦੇਖ ਸਕਦੇ ਹੋ ਜੀ, ਇਹ ਪੁਰਾਣੀਆਂ ਦੁਕਾਨਾਂ ਜਿਵੇਂ ਜਿਨ੍ਹਾਂ ਨੂੰ ਆੜ੍ਹਤਾਂ ਕਹਿ ਸਕਦੇ ਸੀ, ਇਹ ਵਿਰਾਸਤੀ ਆੜ੍ਹਤ ਸੀ ਪਹਿਲਾਂ ਇਸ ਉਸ ਯੁੱਗ ਦੇ ਵਿੱਚ।
ਆੜ੍ਹਤ ਦੀਆਂ ਦੁਕਾਨਾਂ ਸੀ, ਬਾਣੀਆਂ ਸੀ। ਹਾਂਜੀ, ਬਿਲਕੁਲ।
ਠੀਕ ਹੈ ਜੀ।
ਇੱਥੋਂ ਰੇਲਵੇ ਜਿਹੜਾ ਇਹ ਸਟੇਸ਼ਨ ਸੀ, ਪਾਕਿਸਤਾਨ ਵਾਲੇ ਜਦੋਂ ਹੱਦਬੰਦੀ ਹੋਈ ਉੱਨੀ ਸੌ ਸੰਤਾਲੀ 'ਚ ਵੰਡ ਹੋ ਗਈ, ਪਾਕਿਸਤਾਨ ਵਾਲਿਆਂ ਨੇ ਆਪਦੀ ਰੇਲਵੇ ਲਾਈਨ ਪੱਟਤੀ।
ਠੀਕ ਹੈ,
ਉੱਨੀ ਸੌ ਉਣਾਹਠ ਤੱਕ ਆਪਣੀ ਰੇਲਵੇ ਲਾਈਨ ਇੱਥੋਂ ਤੱਕ ਚੱਲਦੀ ਰਹੀ। ਟ੍ਰੇਨਾਂ ਆਉਂਦੀਆਂ ਸੀ ਦਿੱਲੀ ਤੋਂ, ਇੱਥੋਂ ਤੱਕ ਰੁਕਦੀਆਂ ਸੀ ਤੇ ਮੁੜ ਕੇ ਫਿਰ ਦੂਸਰਾ ਇੱਥੋਂ ਵਾਪਸ ਚਲੀਆਂ ਜਾਂਦੀਆਂ ਸੀ। ਫਿਰ ਉੱਨੀ ਸੌ ਹਾਲੇ ਤੇ ਸੰਤਾਲੀ ਦੇ ਤਾਂ ਜ਼ਖਮ ਹਰੇ ਹੈਗੇ ਹੀ ਸੀ, ਤੇ ਉਸ ਤੋਂ ਬਾਅਦ ਉੱਨੀ ਸੌ ਪੈਂਹਠ ਵਾਲਾ ਜਿਹੜਾ ਜੰਗ ਲੱਗਿਆ, ਉਹ ਹੋਰ ਲੋਕਾਂ ਨੂੰ ਤੋੜ ਕੇ ਰੱਖਤਾ।
ਬਿਲਕੁਲ ਜੀ।
ਉਦੋਂ ਵੀ ਇੱਥੋਂ ਦੇ ਜਿਹੜੇ ਰਹਿੰਦੇ ਵਪਾਰੀ ਸੀ, ਉਹ ਵਾਪਸ ਇੱਥੋਂ ਕੋਈ ਗੰਗਾਨਗਰ ਸ਼ਿਫਟ ਹੋ ਗਿਆ, ਕੋਈ ਸਾਦੁਲ ਸ਼ਹਿਰ ਹੋ ਗਿਆ, ਕੋਈ ਸੰਗਰੀਏ ਹੋ ਗਿਆ, ਕੋਈ ਕਰਨਪੁਰ ਜਾ ਵੜਿਆ।
ਹੂੰ ਹੂੰ ਠੀਕ ਹੈ।
ਹੌਲੀ ਹੌਲੀ ਪਲਾਇਨ ਹੁੰਦਾ ਗਿਆ, ਹੁੰਦਾ ਗਿਆ। ਉੱਨੀ ਸੌ ਸੱਤਰ ਚ ਆ ਕੇ ਫਿਰ ਇੱਥੋਂ ਦੀ ਜਿਹੜਾ ਰੇਲਵੇ ਸਟੇਸ਼ਨ ਹੈ, ਇਹ ਬੰਦ ਹੋ ਗਿਆ ਪਰਮਾਨੈਂਟ। ਇੱਥੋਂ ਦੋ ਕਿਲੋਮੀਟਰ ਜਿਹੜਾ ਰੇਲਵੇ ਸਟੇਸ਼ਨ ਹੈ ਹਿੰਦੂ ਮਲਕੋਟ ਦਾ, ਉਹ ਅੱਡ ਬਣਾਤਾ। ਰੇਲਵੇ ਲਾਈਨ ਦਾ ਮੂੰਹ ਜਿਹੜਾ ਉਹ ਉਹ ਗੰਗਾਨਗਰ ਨੂੰ ਉਸ ਪਾਸੇ ਮੋੜਤਾ।
ਹੂੰ ਹੂੰ
ਫਿਰ ਧੀਰੇ ਧੀਰੇ ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੀ ਜੰਗ ਹੋਈ। ਇਕਹੱਤਰ ਦੀ ਜੰਗ ਜਿਹੜਾ ਬਚਿਆ ਖੁਚਿਆ ਸੀ ਕਸਰ, ਉਹ ਉਹਨੇ ਇਕਹੱਤਰ ਨੇ ਪੂਰੀ ਕਰਤਾ। ਤੇ ਹੁਣ ਅੱਜ ਇਹ ਹਾਲਾਤ ਹੈ ਵੀ ਇੱਥੇ ਜਿਹੜਾ ਕਦੇ ਨਗਰ ਪਾਲਿਕਾ ਹੁੰਦੀ ਸੀ ਤੇ ਉੱਨੀ ਸੌ ਉਣਾਹਠ ਚ ਇਹਨੂੰ ਇੱਕ ਪੰਚਾਇਤ ਦਾ ਦਰਜਾ ਮਿਲਿਆ। ਹੌਲੀ ਹੌਲੀ ਜਨਸੰਖਿਆ ਘਟਦੀ ਘਟਦੀ ਅੱਜ ਬਸ ਇੱਕ ਵੀਰਾਨੀ ਹੀ ਰਹਿ ਗਈ, ਹੋਰ ਕੁਝ ਵੀ ਪੱਲੇ ਹੈ ਨਹੀਂ ਇਹਦੇ
ਠੀਕ ਹੈ।
ਇੱਥੇ ਹੁਣ ਕੋਈ ਵੀ ਨਹੀਂ ਰਹਿ ਰਿਹਾ।
ਨਾ, ਬਹੁਤ ਹੀ ਘੱਟ। ਮਤਲਬ ਇਹ
ਹਿੰਦੂ ਮਲਕੋਟ ਦਾ ਹੈਗਾ ਕੋਈ ਹੁਣ ਪੰਚਾਇਤ ਬਣਦੀ ਇੱਥੇ?
ਹਾਂ, ਪੰਚਾਇਤ ਹੈ ਜੀ, ਆਹੀ ਪਿੰਡ ਹੈਗਾ ਜੀ ਬਾਹਰ।
ਵੈਸੇ ਉਹ ਬਾਰ-ਬਾਰ ਰਹਿ ਜਾਂਦਾ ਪਿੰਡ, ਬਟ ਜਿਹੜਾ ਪਿੱਛੇ ਰਹਿ ਗਿਆ ਬਸ ਇਹ ਉਜੜਿਆ ਪਿੰਡ ਇਸ ਅਲੱਗ ਹੀ ਰਹਿ ਗਿਆ।
ਹਾਂਜੀ, ਜਿਹੜਾ ਪਿੱਛੇ ਹਾਂਜੀ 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 ਹਾਂਜੀ
ਅੱਗੇ ਹੁਣ ਹੈਗਾ ਅੱਗੇ ਆਪਾਂ ਤੱਕ ਜਾ, ਇਹ ਸਭ ਵੀਰਾਨ ਆ ਬਸ, ਇਹੀ ਹਿੰਦੂ ਮਲਕੋਟ ਆ ਸਾਰਾ।
ਨਹੀਂ, ਅੱਗੇ ਕੁਝ ਵੀ ਨਹੀਂ ਹੈ ਨਹੀਂ ਇੱਧਰ। ਹਾਂਜੀ ਹਾਂਜੀ
ਇਸ ਤੋਂ ਬਾਅਦ ਅੱਗੇ ਕੁਛ ਨਹੀਂ, ਨਾ ਅੱਗੇ ਫੌਜ ਜਾਣ ਦਿੰਦੀ ਆ, ਹਨਾ।
ਨਹੀਂ ਜੀ, ਨਹੀਂ, ਹਾਂਜੀ ਇਹ
ਚਲੋ, ਇਹ ਘਰ ਪੁਰਾਣੇ ਪਿੱਛੇ ਰਹਿ ਗਏ ਫਿਰ ਉਹ।
ਹਾਂ, ਘਰ ਪੁਰਾਣੇ ਤਾਂ ਫਿਰ ਹੁਣ ਧੀਰੇ ਧੀਰੇ ਲੋਕ ਡਿਵੈਲਪ ਹੋਈ ਜਾਂਦੇ, ਨਵੇਂ ਘਰ ਪਾਈ ਜਾਂਦੇ ਹੈਗੇ, ਜਿਹੜੇ ਪੁਰਾਣੇ ਘਰ ਢਾਹ ਕੇ। ਤੇ
ਤੇ ਜਿਹੜਾ ਪੁਰਾਣਾ ਇੱਥੇ ਰੇਲਵੇ ਸਟੇਸ਼ਨ ਸੀ ਉੱਥੇ ਨਹੀਂ ਜਾਣ ਦਿੰਦੀ ਬੀਐਸਐਫ?
ਨਹੀਂ, ਉੱਥੇ ਮਨਾਹੀ ਹੈ ਕਿਉਂਕਿ ਹਾਂਜੀ, ਪਹਿਲਾਂ ਜਾਣ ਦਿੰਦੇ ਸੀ ਸੁਰੱਖਿਆ ਦੀ ਵਜ੍ਹਾ ਨਾਲ, ਕਿਉਂਕਿ ਬੀ ਐਸ ਐਫ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਕੋਈ ਵੀ ਇਸ ਤਰ੍ਹਾਂ ਦੀ ਵੀਡੀਓ ਨਾ ਬਣਾਈਏ ਜਿਹਦੇ ਨਾਲ ਆਪਣੇ ਦੇਸ਼ ਨੂੰ ਆਪਣੀ ਖੁਫੀਆ ਜਾਣਕਾਰੀ ਲੀਕ ਹੋਵੇ।
ਪਹਿਲਾਂ ਪਹਿਲਾਂ ਜਾਣ ਦਿੰਦੇ ਸੀ।
ਤਾਂ ਇਸ ਲਈ ਸਾਨੂੰ ਮਨਾ ਕੀਤਾ ਹੋਇਆ ਕਿ ਬੀ ਐਸ ਐਫ ਕੈਂਪਸ ਦੇ ਕਿਤੇ ਵੀ ਕੋਲ ਨਹੀਂ ਜਾਣਾ ਜਾਂ ਕੋਈ ਆਪਾਂ ਵੀਡੀਓ ਨਹੀਂ ਬਣਾ ਸਕਦੇ।
ਠੀਕ ਹੈ ਜੀ। ਫਿਰ ਇੱਥੋਂ ਪਾਕਿਸਤਾਨ ਕਿੰਨੀ ਕੁ ਦੂਰੀ ਤੇ ਆ?
ਤੇ ਇਹ
ਪਾਕਿਸਤਾਨ ਸਾਹਮਣੇ ਦਿਖਾਈ ਦੇ ਰਿਹਾ ਜੀ,
ਬਿਲਕੁਲ ਨੇੜੇ ਹੀ।
ਬਿਲਕੁਲ ਅੱਧਾ ਕਿਲੋਮੀਟਰ ਦੀ ਦੂਰੀ ਤੇ।
ਬਿਲਕੁਲ ਨੇੜੇ ਹੈ ਜੀ ਉੱਤੇ। ਹਾਂਜੀ, ਪੰਜ ਸੌ ਮੀਟਰ ਵੀ ਹੈ ਨਹੀਂ ਜੀ।
ਅੱਛਾ ਅੱਛਾ, ਪੰਜ ਸੌ ਮੀਟਰ ਦੀ ਦੂਰੀ ਤੇ ਹੈ।
ਹਾਂਜੀ, ਪੰਜ ਸੌ ਮੀਟਰ ਦਾ ਕਿਲੋਮੀਟਰ ਵੀ ਹੈ ਨਹੀਂ, ਸਾਹਮਣੇ ਦਿਖਾਈ ਦੇ।
ਮੱਕੜ ਸਾਹਿਬ ਆਪਾਂ ਨੂੰ ਦਿਖਾਉਣਗੇ ਪੁਰਾਣੀਆਂ ਦੁਕਾਨਾਂ। ਤੇ ਮੱਕੜ ਸਾਹਿਬ ਜੀ ਤੁਸੀਂ ਅੱਗੇ ਲੱਗੋ, ਲੀਡ ਕਰੋ, ਤੇ ਆਹ ਤੁਹਾਨੂੰ ਪੁਰਾਣੀਆਂ ਬਿਲਡਿੰਗਾਂ ਦਿਖਾ ਦਿੰਦੇ। ਇੱਧਰ ਬੀਐਸਐਫ ਆ, ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਰੋਕ ਆ।
ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਸੱਠ ਤੱਕ, ਉੱਨੀ ਸੌ ਸੱਠ ਜਦੋਂ ਇਹਨੂੰ ਪੰਚਾਇਤੀ ਰਾਜ ਦਰਜਾ ਦਿੱਤਾ ਗਿਆ ਉਦੋਂ ਲੋਕ ਉਜੜੇ ਇੱਥੋਂ, ਹਨਾ ਜੀ?
ਹਾਂਜੀ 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 ਬਿਲਕੁਲ।
ਪਹਿਲਾਂ ਤਾਂ ਨਗਰਪਾਲਿਕਾ ਦਰਜਾ ਹੀ ਸੀਗਾ। ਜਿਹੜੇ ਇੱਥੋਂ ਮੱਕੜ ਸਾਹਿਬ, ਜਿਹੜੇ ਇੱਥੋਂ ਦੇ ਬੰਦੇ ਸੀ ਉਹ ਫਿਰ ਕਿੱਥੇ ਵਸੇ ਜਾ ਕੇ?
ਉਹ ਜ਼ਿਆਦਾ ਗੰਗਾਨਗਰ ਤੇ ਸਾਦੁਲ ਸ਼ਹਿਰ, ਜਿੰਨੇ ਵੀ ਸਾਦੁਲ ਸ਼ਹਿਰ ਦੇ ਅਰੋੜੇ ਹੈ, ਮਹਾਜਨ ਹੈ, ਉਹ ਉੱਥੇ ਇੱਥੋਂ ਉੱਥੇ ਜਾ ਵੜੇ, ਉਹਨਾਂ ਨੇ ਆਪਦੇ ਬਿਜ਼ਨਸ ਕਰ ਲਏ।
ਹਾਂਜੀ। ਅੱਛਾ ਅੱਛਾ ਜੀ।
ਤੇ ਆਹ ਜਿਹੜੀਆਂ ਤੁਸੀਂ ਆਹ ਦੁਕਾਨਾਂ ਦੇ ਦੇਖ ਰਹੇ ਹੋ, ਭਲੇ ਵੇਲੇ ਦੀਆਂ ਕਿਹੜੀਆਂ ਵਧੀਆ ਬਣਾਈਆਂ ਹੋਈਆਂ ਦੁਕਾਨਾਂ ਦੇਖੋ।
ਅੱਛਾ। ਹਾਂਜੀ ਹਾਂਜੀ। ਇਹ ਦੁਕਾਨਾਂ ਉਦੋਂ ਦੀਆਂ ਬਣੀਆਂ ਹੋਈਆਂ। ਸੱਠ ਉਹ ਸਾਹਮਣੇ ਲਿਖਿਆ ਹੈ ਨਾ,
ਹੂੰ
ਹਾਂਜੀ, ਉੱਨੀ ਸੌ ਸੱਠ
ਉਹ ਦੇਖੋ
ਉਸ ਸਮੇਂ ਇਹ ਦੁਕਾਨਾਂ ਬਣੀਆਂ ਸੀ ਜੀ। ਫਿਰ ਇੱਥੋਂ ਜਾਂਦਾ ਸੀ।
ਹਾਂਜੀ।
ਸਾਹਿਬ, ਇੱਧਰ ਕੀ ਆ, ਸਾਹਮਣੇ ਕੀ ਆ? ਆਹ ਜਿਹੜੀ ਬਿਲਡਿੰਗ
ਇਹ ਜਿਹੜਾ ਇਹ ਹੁਣ ਨਵੀਆਂ ਬਿਲਡਿੰਗਾਂ ਬਣੀਆਂ ਇੱਥੇ, ਇੱਥੋਂ ਦਾ ਜਿਹੜਾ ਇਹ ਹੈਗਾ ਹਸਪੀਟਲ ਹੈ, ਡਿਸਪੈਂਸਰੀ, ਆਹ ਮੋਰਚਰੀ ਬਣੀ ਹੋਈ ਹੈ।
ਹਾਂ। ਅੱਛਾ ਜੀ, ਠੀਕ ਹੈ ਜੀ। ਤੇ ਇੱਧਰ ਸਾਹਮਣੇ ਕੀ ਹੈ ਜੀ?
ਇਹ ਉਹ ਪੁਰਾਣੀਆਂ ਦੁਕਾਨਾਂ ਸੀ ਨਾ, ਸਾਰੀ ਮੰਡੀ ਮੰਡੀ ਦਾ ਏਰੀਆ।
ਅੱਛਾ, ਇਹ ਪੁਰਾਣੀਆਂ ਤੇ ਇਹ ਸਾਰੀ ਮੰਡੀ ਦੀ ਜਗ੍ਹਾ ਬਸ।
ਹਾਂਜੀ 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 ਹਾਂ, ਇਹ ਪਸ਼ੂ ਚਿਕਿਤਸਾਲਿਆ ਹੈ, ਪਸ਼ੂਆਂ ਦਾ ਜਿਹੜਾ ਹਸਪੀਟਲ ਹੈ।
ਤੇ ਇਹ ਬਾਅਦ ਚ ਬਿਲਡਿੰਗ ਬਣੀ ਹੈ, ਇੱਥੇ ਕੀ ਬਣਾਇਆ ਹੁਣ? ਅੱਛਾ ਅੱਛਾ। ਆ ਕੀ ਰਹਿ ਜਾਂਦਾ?
ਇਹ ਪੰਚਾਇਤ ਘਰ ਹੈ।
ਇਹ ਸਾਹਮਣੇ ਪੰਚਾਇਤ ਘਰ ਆ, ਹੁਣ ਮੌਜੂਦਾ ਬਣਾਇਆ।
ਹਾਂ, ਬਹੁਤ ਸੋਹਣਾ ਪੰਚ ਹਾਂਜੀ, ਬਹੁਤ ਸੋਹਣਾ ਪੰਚਾਇਤ ਘਰ, ਲੋਕ ਸਪੈਸ਼ਲ ਵੇਖਣ ਆਉਂਦੇ ਆ।
ਇਹ ਵੇਖਣਾ ਪਊ ਅੰਦਰੋਂ ਜਾ ਕੇ ਆਪਾਂ ਨੂੰ।
ਹਾਂਜੀ ਹਾਂਜੀ, ਦੇਖ ਸਕਦੇ ਹੋ ਜੀ।
ਆ ਜਾਓ ਲੰਬੀ ਸਾਹਿਬ, ਪੰਚਾਇਤ ਘਰ ਵੇਖ ਲਓ। ਆਹ ਪੌੜੀਆਂ ਚੜ੍ਹਦੀਆਂ ਹੁੰਦੀਆਂ ਸੀ ਤਾਂ ਦੁਕਾਨਾਂ ਨੂੰ, ਹੈ ਨਾ?
ਹਾਂਜੀ ਹਾਂਜੀ
ਹੂੰ, ਚਵਾਰੇ ਪੁਰਾਣੇ ਸਮੇਂ ਦੇ।
ਤੇ ਇੱਧਰ ਮੁੜ ਕੇ ਪਿੰਡ ਵੱਸੀ ਜਾਂਦੇ, ਹੁਣ ਇੱਧਰ ਸਾਰੇ ਘਰ ਬਣ ਗਏ, ਹਨਾ?
ਹਾਂ, ਇਹ ਪਿੰਡ, ਹਾਂਜੀ, ਸਾਰੇ ਘਰ ਪਰ।
ਤੇ ਆਹ ਸਰਕਾਰੀ ਘਰ ਹੋ ਗਏ, ਹਨਾ?
ਹਾਂਜੀ ਹਾਂਜੀ, ਆਹ ਕੁਆਟਰ ਹੈ ਜੀ, ਹਸਪੀਟਲ ਬਣਿਆ ਹੋਇਆ ਬੜਾ ਵਧੀਆ।
ਇਹ ਹਸਪੀਟਲ ਵਧੀਆ ਐ, ਪੂਰਾ ਵਧੀਆ ਫਸਟ ਕਲਾਸ ਸਹੂਲਤ ਮਿਲਦੀ ਹੈ।
ਹਾਂਜੀ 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 ਹਾਂਜੀ।
ਤੇ ਇਹ ਹਿੰਦੂ ਮਲਕੋਟ ਦਾ
ਹਾਂ, ਇਹ ਪੰਚਾਇਤ ਘਰ ਹੈ ਜੀ, ਬਹੁਤ ਸੋਹਣਾ ਪੰਚਾਇਤ ਘਰ ਬਣਿਆ ਹੋਇਆ।
ਇਹ ਪੰਚਾਇਤ ਘਰ ਹੈ ਜੀ। ਲਓ ਜੀ, ਇਹ ਆ ਹਿੰਦੂ ਮਲਕੋਟ ਦਾ ਸਭ ਤੋਂ ਸੋਹਣਾ ਕਹਿੰਦੇ ਪੰਚਾਇਤ ਘਰ।
ਉੱਧਰ ਵੀ। ਇਹ ਗੈਸਟ ਹਾਊਸ ਹੈ ਜੀ, ਸਾਡੇ ਕੋਈ ਵੀ ਬਾਹਰੋਂ ਆਉਂਦੇ ਆ ਤਾਂ ਗੈਸਟ ਹਾਊਸ 'ਚ ਬੜੀ ਸੁਵਿਧਾ ਹੈਗੀ ਹੈ, ਬਿਲਕੁਲ ਫ੍ਰੀ ਆਫ ਕੋਸਟ ਰਹਿਣ ਨੂੰ, ਰਹਿਣ ਦੀ ਸੁਵਿਧਾ, ਏਸੀ ਲੱਗੇ ਹੋਏ ਆ।
ਅੱਛਾ, ਪੱਖੇ, ਲਾਈਟ ਵਗੈਰਾ ਸਾਰਾ ਕੁਝ।
ਸਾਡੇ ਪਿੰਡ ਦੇ ਇੱਥੋਂ ਹਿੰਦੂ ਮਲਕੋਟ ਦੇ ਜਿਹੜੇ ਸਰਪੰਚ ਹੈ ਜਗਵੀਰ ਸਿੰਘ ਨਿਉਲ ਹੈ, ਬਹੁਤ ਵਧੀਆ ਬੰਦੇ ਆ ਆਪਣੇ,
ਅੱਛਾ ਜੀ। ਹਾਂ,
ਠੀਕ ਹੈ ਜੀ।
ਠੀਕ ਹੈ। ਤੇ ਉਹਨਾਂ ਨੇ ਗੈਸਟ ਹਾਊਸ ਬਣਾਇਆ, ਕੋਈ ਵੀ ਬਾਹਰੋਂ ਮਤਲਬ ਵਿਜ਼ਟਰ ਆਉਂਦੇ ਆ, ਹਿੰਦੂ ਮਲਕੋਟ ਦੇਖਣ, ਬਾਰਡਰ ਦੇਖਣ ਆਉਂਦੇ ਆ, ਤਾਂ ਉਹ ਫਿਰ ਰਾਤ ਨੂੰ ਇੱਥੇ ਸਟੇ ਇੱਥੇ ਕਰ ਸਕਦੇ ਆ ਕੋਈ ਵੀ।
ਠੀਕ।
ਤੇ ਆ ਵਾਟਰ ਸਪਲਾਈ ਵੀ ਇੱਥੋਂ ਹੀ ਜਾਂਦੀ ਹੈ?
ਹਾਂਜੀ ਹਾਂਜੀ, ਇਹ ਸੁਜੌਲਪੁਰ ਬਣਿਆ ਹੋਇਆ। ਮੇਨ ਸਮੱਸਿਆ ਇਹ ਹੈ ਵੀ ਦੇਖ ਲਓ ਵੀ ਅੱਜ ਹਿੰਦੂ ਕੋਟ ਦਾ ਆਪਦਾ ਕੋਈ ਵਾਟਰ ਵਰਕਸ ਵੀ ਹੈ ਨਹੀਂ।
ਅੱਛਾ,
ਸੁਜੌਲਪੁਰ ਬਣਿਆ ਹੋਇਆ ਵਾਟਰ ਵਰਕਸ, ਉੱਥੋਂ ਪਾਣੀ ਦੀ ਸਪਲਾਈ ਆਉਂਦੀ ਹੈ। ਇਹ ਤਾਂ ਇੱਕ ਜਿਵੇਂ ਕਹਿੰਦੇ ਨੇ ਚਿੱਟਾ ਹਾਥੀ ਹੈ, ਸਿਰਫ ਵਿਖਾਵੇ ਵਾਸਤੇ, ਕਿਉਂਕਿ ਇਹਦੀ ਸਪਲਾਈ ਬਿਲਕੁਲ ਬੰਦ ਹੋ,
ਇਹ ਚੱਲਦਾ ਬੰਦ
ਫਿਰ
ਚੱਲਦਾ ਨਹੀਂ ਹੈ।
ਬਿਲਕੁਲ।
ਪਾਣੀ ਫਿਰ ਤੁਹਾਨੂੰ ਪੀਣ ਦਾ ਕੀ ਸਹੂਲਤ ਬਣੀ?
ਪਾਣੀ ਥੱਲੋਂ ਪਾਈਪਾਂ ਰਾਹੀਂ ਆਉਂਦਾ, ਪਾਣੀ ਦੀ ਬੜੀ ਸਮੱਸਿਆ ਇੱਥੋਂ ਦੇ ਲੋਕਾਂ ਵਾਸਤੇ।
ਅੱਛਾ,
ਪਾਈਪਾਂ ਰਾਹੀਂ ਕਿੱਥੋਂ ਆਉਂਦਾ ਪਾਣੀ?
ਸੁਜੌਲਪੁਰੋਂ, ਇੱਥੋਂ ਢਾਈ ਕਿਲੋਮੀਟਰ ਹੈ ਸੁਜੌਲਪੁਰ।
ਠੀਕ।
ਪੰਚਾਇਤ ਜਿਹੜੀ ਹੈ ਹਿੰਦੂ ਮਲਕੋਟ ਦੇ ਅੰਡਰ ਸੁਜੌਲਪੁਰ ਵੀ ਆਉਂਦਾ, ਕਿਉਂਕਿ ਪੰਜਾਬ 'ਚ ਤਾਂ ਜਿਵੇਂ ਦੋ ਢਾਈ ਸੌ ਵੋਟਾਂ ਤੇ ਪੰਚਾਇਤ ਬਣਾ ਦਿੰਦੇ ਆ, ਗ੍ਰਾਮ ਪੰਚਾਇਤ ਹੈ।
ਅੱਛਾ, ਹਾਂ,
ਇੱਥੇ ਘੱਟੋ ਘੱਟ ਪੱਚੀ ਸੌ ਵੋਟ ਤੇ ਇੱਕ ਪੰਚਾਇਤ ਬਣਦੀ ਹੈ। ਦੋ ਪਿੰਡਾਂ ਦੀ ਰਲ ਕੇ, ਜਿਵੇਂ ਕੋਠੇ ਕੋਠਾ ਤੇ ਖੱਖਿਆਂ, ਦੋ ਪਿੰਡਾਂ ਦੀ ਰਲ ਕੇ ਪੰਚਾਇਤ ਬਣੀ ਹੋਈ ਹੈ।
ਠੀਕ, ਅੱਛਾ, ਇੱਥੇ ਹਿੰਦੂ ਮੱਲਕੋਟ ਤੇ ਸਜਾਲ।
ਇੱਥੇ ਹਿੰਦਮਲਕੋਟ ਦੇ ਨਾਂ ਤੇ ਸਿਓਲਪੁਰੇ ਦੇ ਵਿੱਚ ਐਡ ਕੀਤਾ ਹੋਇਆ।
ਅੱਛਾ
ਸਿਓਲਪੁਰੇ ਦੇ ਨਾਲੋਂ ਕਈ ਗੁਣਾ ਵੱਡਾ ਪਿੰਡ ਹੈਗਾ, ਹਾਂਜੀ, ਐਡ ਕਰਤਾ।
ਅੱਛਾ, ਉਹਨਾਂ 'ਚ ਇਹਨਾਂ ਨੂੰ ਐਡ ਕਰਤਾ ਤੇ ਉੱਥੋਂ ਦਾ ਸਰਪੰਚ ਯਾਨੀ ਕਿ ਸੰਜੌਲਪੁਰੇ ਦਾ ਹੀ ਇਹਨਾਂ ਨੂੰ ਲੀਡ ਕਰਦਾ।
ਹਾਂਜੀ ਹਾਂਜੀ,
ਤੁਹਾਡੇ ਜਦੋਂ ਵੋਟ ਮੰਗਣ ਆਉਂਦੇ ਆ,
ਇੱਕ ਦੋ ਪਿੰਡਾਂ ਦਾ ਇੱਕ ਸਰਪੰਚ ਆ। ਆ ਕਾਰਿਆਲੇ ਗ੍ਰਾਮ ਪੰਚਾਇਤ ਦਾ ਸਹੀ ਜਿਹੜਾ ਆ, ਇਹ ਕਾਰਿਆਲੇ ਗ੍ਰਾਮ ਪੰਚਾਇਤ।
ਪਿੰਡ।
ਲਓ ਵੀ ਹਿੰਦੂ ਮਲਕੋਟ ਦਾ ਤੁਹਾਨੂੰ ਗ੍ਰਾਮ ਪੰਚਾਇਤ ਦਿਖਾ ਦਿੰਨੇ ਐ ਟੱਪ ਲਓ।
ਜ਼ਿਲ੍ਹਾ ਸ਼੍ਰੀ ਗੰਗਾਨਗਰ, ਰਾਜਸਥਾਨ। ਤਾਂ ਦਿਖਾਉਣੇ ਆ ਮਿੱਤਰੋ ਅੱਗੇ ਚੱਲ ਕੇ ਤੁਹਾਨੂੰ।
ਅੱਛਾ ਜੀ ਮੱਕੜ ਸਾਹਿਬ, ਇਹ ਆਪਣੇ ਪੰਚਾਇਤ ਘਰ ਆ ਤੁਹਾਡਾ? ਹਾਂਜੀ।
ਹਾਂਜੀ ਹਾਂਜੀ
ਇੱਥੇ ਫਿਰ ਤੁਹਾਡੇ ਸਾਰੇ ਫੈਸਲੇ ਕੀਤੇ ਜਾਂਦੇ ਆ। ਇਹ ਫਿਰ ਉੱਥੋਂ ਦਾ ਸਰਪੰਚ ਸੁਜਾਲਪੁਰ ਦਾ ਇੱਥੇ ਆਣ ਕੇ ਬਹਿੰਦਾ ਜੀ?
ਹਾਂਜੀ ਹਾਂਜੀ, ਇੱਥੇ ਆ ਕੇ, ਹਾਂਜੀ, ਇੱਥੇ ਆ।
ਉੱਥੇ ਵੀ ਬਣਿਆ ਹੋਇਆ ਪੰਚਾਇਤ ਘਰ?
ਨਹੀਂ ਜੀ ਨਹੀਂ, ਇੱਥੇ ਬਣਿਆ ਜੀ।
ਵਾਹ, ਬਹੁਤ ਹੀ ਅੱਛਾ।
ਇਹ ਪਟਵਾਰ ਘਰ ਆ, ਪਟਵਾਰੀ ਇੱਥੇ ਬੈਠਦੇ ਆ। ਆ ਪੰਚਾਇਤ ਘਰ ਹੈ, ਪਟਵਾਰ ਖਾਨਾ।
ਇੱਥੇ ਕੀ ਆ? ਪਟਵਾਰਖਾਨਾ। ਅੱਛਾ, ਪਟਵਾਰੀ ਵੀ ਇੱਥੇ ਆਣ ਕੇ ਬੈਠਦੇ ਆ।
ਹਾਂਜੀ ਹਾਂਜੀ,
ਹਿੰਦੂ ਮਲਕੋਟ ਚ ਪਟਵਾਰੀ ਆਣ ਕੇ ਬਹਿੰਦਾ ਇੱਥੇ।
ਬਹਿੰਦਾ ਜੀ, ਹਾਂਜੀ ਬਿਲਕੁਲ।
ਪਹਿਲਾ ਪਿੰਡ ਆ ਜਿੱਥੇ ਪਟਵਾਰਖਾਨਾ ਬਣਿਆ ਹੋਇਆ ਹਨਾ।
ਨਹੀਂ, ਸਾਡੇ ਸਾਰੇ ਪਿੰਡਾਂ 'ਚ ਬਣਿਆ ਹੋਇਆ ਜੀ।
ਅੱਛਾ ਅੱਛਾ,
ਆਹ ਹੈ ਨਹੀਂ ਮੈਨੂੰ ਲੱਗਦਾ।
ਹੈ ਨਹੀਂ, ਲੋਕ ਲੱਗਿਆ ਨਾ।
ਹੂੰ ਹੂੰ ਜਾ।
ਚਲੋ ਕੋਈ ਗੱਲ ਨਹੀਂ, ਆਪਾਂ ਐ ਵੇਖ ਲੈਂਦੇ। ਤਾਂ ਮਿੱਤਰੋ ਤੁਹਾਨੂੰ ਦਿਖਾ ਦਿੰਦੇ ਜ਼ੂਮ ਕਰਕੇ। ਇਹ ਆ ਰਿਹਾ ਜੀ ਪੰਚਾਇਤ ਘਰ, ਕਿਆ ਬਾਤ ਹੈ। ਹਰ ਇੱਕ ਬੰਦੇ ਦੀ ਇੱਥੇ ਗੱਲਬਾਤ ਸੁਣੀ ਜਾਂਦੀ ਆ। ਤੇ ਵੇਖੋ ਕਿਵੇਂ ਨਗਰਪਾਲਿਕਾ ਤੋਂ ਪੰਚਾਇਤ ਘਰ ਬਣਾ ਦਿੱਤਾ ਗਿਆ। ਕਿੱਥੇ ਇੱਕ ਬਹੁਤ ਤਗੜੀ ਮੰਡੀ ਹੁੰਦੀ ਸੀ, ਨਗਰਪਾਲਿਕਾ ਹੁੰਦਾ ਸੀ ਬੀਕਾਨੇਰ ਦੀ ਹਨਾ ਰਿਆਸਤ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਇਹ ਹਿੰਦੂ ਮਲਕੋਟ ਕਿਸ ਨਾਂ ਤੇ ਪਿਆ, ਤੁਹਾਨੂੰ ਆਈਡੀਆ ਹੋਵੇ?
ਇਹ ਵੀਰ ਜੀ ਉੱਨੀ ਸੌ ਚੌਦਾਂ ਚ ਬੀਕਾਨੇਰ ਰਿਆਸਤ 'ਚ ਮਹਾਰਾਜਾ ਗੰਗਾ ਸਿੰਘ ਨੇ ਆਦੇਸ਼ ਕੱਢੇ ਸੀ ਹੱਦਬੰਦੀ ਦੇ।
ਅੱਛਾ ਜੀ,
ਇੱਕ ਹਿੰਦੂ ਮਲ ਨਾਂ ਦਾ ਜਿਹੜਾ ਦੀਵਾਨ ਸੀ ਨਾ, ਉਹ ਹੱਦਬੰਦੀ ਕਰਵਾਉਣ ਵਾਸਤੇ ਇਸ ਏਰੀਏ 'ਚ ਆਇਆ ਹੋਇਆ ਸੀ।
ਹਾਂਜੀ, ਅੱਛਾ
ਜਦੋਂ ਇਹਦਾ ਪਹਿਲਾ ਨਾਂ ਸੀ ਓੜਕੀ, ਇਹਨੂੰ ਓੜਕੀ ਦੇ ਨਾਂ ਤੇ ਜਾਣਿਆ ਜਾਂਦਾ ਸੀ।
ਅੱਛਾ ਜੀ, ਅੱਛਾ ਜੀ,
ਹਾਲਾਂਕਿ ਇੱਥੋਂ ਅੱਠ ਕਿਲੋਮੀਟਰ ਜਿਹੜਾ ਓੜਕੀ ਪਿੰਡ ਹੈ, ਉਹ ਇੱਥੋਂ ਅੱਠ ਕਿਲੋਮੀਟਰ ਹੈਗਾ।
ਠੀਕ ਹੈ ਜੀ।
ਤੇ ਜਦੋਂ ਇਹ ਵੀ ਇਹਦਾ ਨਾਂ ਵੀ ਓੜਕੀ ਸੀ।
ਇਹਦਾ
ਜਦੋਂ ਇੱਥੇ ਆਇਆ ਹਿੰਦੂਮਲ, ਦੀਵਾਨ ਹਿੰਦੂਮਲ ਇੱਥੇ ਆਇਆ, ਬਿਮਾਰ ਹੋ ਗਿਆ ਤੇ ਉਹਦੀ ਹੋ ਗਈ ਡੈਥ।
ਅੱਛਾ ਅੱਛਾ ਜੀ,
ਡੈਥ ਤੋਂ ਬਾਅਦ ਜਦੋਂ ਮਹਾਰਾਜਾ ਗੰਗਾ ਸਿੰਘ ਨੂੰ ਪਤਾ ਲੱਗਿਆ ਵੀ ਉਹਦੇ ਦੀਵਾਨ ਦੀ ਡੈਥ ਹੋ ਗਈ, ਉਹਦੀ ਯਾਦ ਵਿੱਚ ਉਹਦੇ ਸਮਰਪਣ ਭਾਵ ਨੂੰ ਵੇਖ ਕੇ ਤਾਂ ਉਹਨੇ ਇਸ ਓੜਕੀ ਨਾਂ ਬਦਲ ਕੇ ਉਹਦੇ ਨਾਂ ਤੇ ਹਿੰਦੂ ਮਲਕੋਟ ਰੱਖਤਾ ਉਹਦਾ ਨਾਂ।
ਅੱਛਾ, ਠੀਕ।
ਰਾਜੇ ਮਹਾਰਾਜੇ ਵੀ ਆਪਦੇ ਜਿਹੜੇ ਵੀ ਪੈਰੋਕਾਰ ਸੀ, ਮੰਤਰੀ ਸੀ, ਉਹਨਾਂ ਦੀ ਕਦਰ ਕਰਦੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਸਨਮਾਨ ਸਨਮਾਨ ਦਿੰਦੇ ਸੀ ਜੀ, ਸਨਮਾਨ।
ਇਹ ਸਨਮਾਨ ਦਿੱਤਾ ਹਿੰਦੂ ਮੱਲ, ਉਹਨਾਂ ਦਾ ਨਾਂ ਸੀਗਾ ਹਿੰਦੂ ਮੱਲਕੋਟ ਦੇ ਨਾਂ ਤੇ।
ਹਾਂਜੀ ਹਾਂਜੀ ਹਾਂਜੀ। ਹੁਣ ਇੱਕ ਦੀਵਾਨ ਦੇ ਨਾਂ ਤੇ ਇੱਕ ਪੂਰਾ ਉਹਨੇ ਏਰੀਆ ਦਾ ਨਾਂ।
ਨਗਰ ਪਾਲਿਕਾ ਕਿੱਡਾ ਤਗੜਾ ਏਰੀਆ ਸੀ ਜਿਹਦੇ ਚ ਛੋਲਿਆਂ ਦੀ ਮੰਡੀ ਲੱਗਦੀ ਹੁੰਦੀ ਸੀ, ਕਿੱਡਾ ਤਗੜਾ ਵਪਾਰ ਹੁੰਦਾ ਸੀ ਹਨਾ।
ਹਾਂਜੀ, ਮੰਡੀ ਲੱਗਦੀ। ਹਾਂਜੀ।
ਤੇ
ਰਾਜਸਥਾਨ ਦੀ ਵੀਰ ਜੀ ਸਭ ਤੋਂ ਪਹਿਲੀ broad gauge railway line, broad gauge railway line Hindu Malkot ਸੀ।
broad gauge railway line. ਠੀਕ ਆ।
ਕਿਸ ਹਾਂਜੀ, ਕਰਨਪੁਰ ਬੈਠੇ ਹੋ, ਸਾਦੁਲ ਸ਼ਹਿਰ ਬੈਠੇ ਹੋ, ਕਿਤੇ ਵੀ ਤੁਸੀਂ ਬੈਠੇ ਹੋ, ਗੰਗਾਨਗਰ ਇੱਕ ਛੋਟਾ ਜਿਹਾ ਕਸਬਾ ਸੀ ਰਾਮਨਗਰ ਦੇ ਨਾਂ ਤੇ, ਉਦੋਂ ਗੰਗਾਨਗਰ ਦਾ ਅਸਤਿਤਵ ਨਹੀਂ ਸੀ।
ਸਭ ਤੋਂ ਪਹਿਲੀ।
ਅੱਛਾ ਜੀ, ਉਦੋਂ ਗੰਗਾਨਗਰ ਹੁੰਦਾ ਹੀ ਨਹੀਂ ਸੀ।
ਹਾਂਜੀ, ਜਦੋਂ ਗੰਗਾਨਗਰ ਹੁੰਦਾ ਹੀ ਨਹੀਂ ਸੀ, ਇੱਕ ਮੇਨ ਸ਼ਹਿਰ ਹੁੰਦਾ ਸੀ ਹਿੰਦੂ ਮਲਕੋਟ।
ਠੀਕ ਆ।
ਜਿੱਦਾਂ ਤੁਸੀਂ ਅੱਜ ਮੰਨ ਲਓ ਆਪਾਂ ਚੰਡੀਗੜ੍ਹ ਜਾਂ ਦਿੱਲੀ ਜਾਂਦੇ ਹਾਂ ਤਾਂ ਮੇਨ ਆਪਾਂ ਕਸਬ ਕਹਿੰਦੇ ਆ ਨਾ ਵੀ ਬਠਿੰਡਾ ਸਭ ਤੋਂ ਵੱਡਾ ਸ਼ਹਿਰ ਹੈ ਰੇਲਵੇ ਦਾ, ਜੰਕਸ਼ਨ ਹੈ।
ਬਿਲਕੁਲ, ਜਿਵੇਂ ਜੰਕਸ਼ਨ ਕਹਿ ਸਕਦੇ ਆ।
ਤੇ ਇਹ ਇੱਕ ਤਰ੍ਹਾਂ ਦਾ ਵੀ ਜੰਕਸ਼ਨ ਤਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਇੱਥੇ ਇੱਕੋ ਹੀ ਰੂਟ ਇੱਕ ਹੀ ਸੀਗਾ, ਤਾਂ
ਹੂੰ
ਹੂੰ ਹੂੰ ਹੂੰ
ਇਹ ਮੇਨ ਸਟੇਸ਼ਨ ਹੁੰਦਾ ਸੀ, ਰੇਲਵੇ ਸਟੇਸ਼ਨ ਹੁੰਦਾ ਸੀ। ਤੇ ਲੋਕ ਇੱਥੋਂ ਆ ਕੇ ਕਿਸੇ ਨੇ ਦਿੱਲੀ ਜਾਣਾ ਹੈ ਜਾਂ ਲਾਹੌਰ ਜਾਣਾ ਹੈ, ਕਰਾਚੀ ਜਾਣਾ, ਤਾਂ ਇੱਥੋਂ ਟ੍ਰੇਨ ਫੜਨੀ ਪੈਂਦੀ ਸੀ।
ਰੇਲਵੇ ਸਟੇਸ਼ਨ ਸਭ ਤੋਂ ਵੱਡਾ ਮੰਨ ਸਕਦੇ
ਵੱਡਾ
ਵੀ ਮੇਨ
ਹਾਂ।
ਵੱਡਾ
ਸੀ, ਵੰਡ ਤੋਂ ਬਾਅਦ ਲਾ ਲਓ ਵੀ ਪਾਕਿਸਤਾਨ ਤੇ ਭਾਰਤ ਨੂੰ ਜੋੜਦਾ ਹੀ ਇਹ ਸੀਗਾ।
ਜੋੜ ਵੰਡ ਤੋਂ ਪਹਿਲਾਂ, ਬਾਅਦ ਵਿੱਚ ਵੰਡ ਤੋਂ, ਹਾਂਜੀ ਇਹੀ ਜੋੜ, ਬਿਲਕੁਲ ਬਿਲਕੁਲ।
ਪਹਿਲਾਂ ਭਾਰਤ ਤੇ ਪਾਕਿਸਤਾਨ ਨੂੰ ਜੋੜਦਾ ਹੀ ਇਹ ਸੀ। ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਚਲਿਏ ਫਿਰ ਅੱਗੇ ਆਪਾਂ।
ਹਾਂਜੀ,
ਚਲੋ ਜੀ, ਇਹ ਹੈ ਜੀ ਇੱਧਰ ਪਟਵਾਰਖਾਨਾ, ਇੱਧਰ ਪੰਚਾਇਤ ਘਰ ਤੁਹਾਨੂੰ ਦਿੱਤਾ ਵਿਖਾ। ਤੇ ਹੁਣ ਆਪਾਂ ਦੁਬਾਰਾ ਵਾਪਸ ਚੱਲਦੇ ਆਂ। ਇੱਧਰ ਵੀ ਮੇਨ ਗੇਟ ਹੈਗਾ ਪਰ ਇਹ ਲੌਕ ਆ, ਅੱਗੇ ਸਕੂਲ ਆ।
ਉਹਨਾਂ ਮੇਨ ਸਕੂਲ ਆ ਗਿਆ, ਉਹ ਲੋਕ
ਲੈ ਵੀ ਮੱਕੜ ਸਾਹਿਬ ਨੇ ਸਾਨੂੰ ਸਾਰਾ ਹਿੰਦੂ ਮੱਲਕੋਟ ਵਿਖਾਇਆ, ਹਾਲਾਂਕਿ ਅੱਗੇ ਬਹੁਤ ਆ, ਕਿਉਂਕਿ ਅੱਧਾ ਹਿੰਦੂ ਮੱਲਕੋਟ ਕਹਿੰਦੇ ਪਾਕਿਸਤਾਨ 'ਚ ਰਹਿ ਗਿਆ ਜੀ ਫਿਰ, ਹੈਂ ਅੱਧਾ ਪਾਕਿਸਤਾਨ 'ਚ ਰਹਿ ਗਿਆ ਤੇ ਅੱਧਾ ਭਾਰਤ 'ਚ ਰਹਿ ਗਿਆ, ਹਨਾ।
ਰਹਿ ਗਿਆ ਜੀ, ਬਿਲਕੁਲ। ਹਾਂਜੀ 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 ਹਾਂਜੀ,
ਤੇ ਇਸ ਕਰਕੇ ਜਿਹੜਾ ਕਿ ਕਾਫੀ ਹਿੱਸਾ ਜਿਹੜਾ ਕਿ ਆਪਣੇ ਨਾਲੋਂ ਜ਼ਿਆਦਾ ਹਿੱਸਾ ਹਿੰਦੂ ਮੱਲਕੋਟ ਪਾਕਿਸਤਾਨ ਦੇ ਵਿੱਚ ਆ, ਹਨਾ, ਕਹਿ ਸਕਦੇ ਆ।
ਹਾਂ ਕਹਿ ਸਕਦੇ ਇਹਨੂੰ। ਹੂੰ।
ਤੇ ਚਲੋ ਜੀ, ਤੇ ਬਹੁਤ ਮਿਹਰਬਾਨੀ, ਸ਼ੁਕਰੀਆ। ਆਪਣਾ ਸੱਚ ਮੱਕੜ ਸਾਹਿਬ, ਆਪਣਾ ਚੈਨਲ ਕਿਹੜਾ?
ਆਪਾਂ ਰਮੇਸ਼ ਮੱਕੜ ਦੇ ਨਾਂ ਤੇ ਫੇਸਬੁੱਕ ਤੇ ਵੀ ਤੇ YouTube ਤੇ ਵੀ ਚੈਨਲ ਬਣਾ ਰੱਖਿਆ ਜੀ।
ਅੱਛਾ ਜੀ, ਅੱਛਾ ਜੀ ਬਾਈ ਜੀ, ਜਰੂਰ ਸਰਚ ਕਰਕੇ ਫੋਲੋ ਕਰੋ, ਤੁਹਾਨੂੰ ਇਹ ਆਉਣ ਵਾਲੇ ਸਮੇਂ 'ਚ ਹਿੰਦੂ ਮੱਲਕੋਟ ਦੀ ਕੱਲੀ ਕੱਲੀ ਜਾਣਕਾਰੀ ਦੇਣਗੇ, ਕਿਉਂਕਿ ਅਸੀਂ ਤਾਂ ਆਏ ਆ ਕੋਈ ਪੰਦਰਾਂ ਵੀਹ ਮਿੰਟ ਇੱਥੇ ਲਾਏ ਆ, ਇਹ ਰਹਿੰਦੇ ਹੀ ਇੱਥੇ ਆ, ਠੀਕ ਆ, ਤੇ ਕੱਲੀ ਕੱਲੀ ਜਾਣਕਾਰੀ ਤੁਹਾਨੂੰ ਵਿਖਾਉਣਗੇ।
ਬਿਲਕੁਲ ਜੀ, ਹਾਂਜੀ,
ਤੇ ਇਹ ਕੁਝ ਪੁਰਾਣੀਆਂ ਬਿਲਡਿੰਗਾਂ ਜਿਵੇਂ ਕਿ ਤੁਹਾਨੂੰ ਵਿਖਾਈਆਂ ਸੀ, ਇੱਧਰ ਦੇਖ ਸਕਦੇ ਤੁਸੀਂ। ਤੇ ਠੀਕ ਆ, ਇਹ ਉਹ ਦੁਕਾਨਾਂ ਨੇ ਜਿਵੇਂ ਆੜ੍ਹਤੀਆਂ ਦੀਆਂ ਦੁਕਾਨਾਂ ਹੁੰਦੀਆਂ ਸੀ, ਇੱਥੇ ਲੱਗਦੀਆਂ ਹੁੰਦੀਆਂ ਸੀ, ਆੜ੍ਹਤੀਏ ਬਹਿੰਦੇ ਹੁੰਦੇ ਸੀ। ਤਾਂ ਇਹ ਸਾਰੇ ਉੱਜੜ ਕੇ ਹੁਣ ਇਸ ਵਕਤ ਜਿਵੇਂ ਕਿ ਲਾ ਲਓ ਸਰਦੂਲਗੜ੍ਹ ਸ਼ਹਿਰ ਜਿਹੜਾ ਵਸਿਆ, ਸਾਦੁਲ ਸ਼ਹਿਰ, ਸਾਦੁਲ ਸ਼ਹਿਰ 'ਚ ਗਏ ਚਲੇ, ਕੁਛ ਗਏ ਚਲੇ ਆਪਣੇ ਇੱਧਰ ਗੰਗਾ ਨਗਰ, ਹਨਾ ਜੀ।
ਸਾਦੁਲ ਸ਼ਹਿਰ, ਬਿਲਕੁਲ। ਹਾਂਜੀ
ਤੇ ਇਹ ਜਿਹੜੀਆਂ ਬਿਲਡਿੰਗਾਂ ਉਸ ਤੋਂ ਬਾਅਦ ਦੀਆਂ ਬਣੀਆਂ ਹੋਈਆਂ ਨੇ, ਇਹ ਨਵੀਆਂ, ਉਧਰ ਘਰ ਬਾਅਦ 'ਚ ਵਸੇ ਨੇ।
ਹਾਂਜੀ, ਨਵੀਆਂ ਬਣੀਆਂ ਸਾਰੀਆਂ। ਹਾਂਜੀ
ਤੇ ਲਗਭਗ ਸਾਹਮਣੇ ਆ ਗਈ ਬੀਓਪੀ ਹਿੰਦੂ ਮਲਕਲ, ਜਿਹੜੀ ਬੀਐਸਐਫ ਏਜੰਸੀ ਜਿਹੜੀ ਵੀ ਇਹਨਾਂ ਦੀ ਦੇਖ ਰੇਖ ਕਰਦੀ ਆ ਚੌਕੀ।
ਹਾਂਜੀ ਹਾਂਜੀ, ਚੌਕੀ ਚੌਕੀਆਂ ਬਣੀਆਂ ਆ, ਜਿਵੇਂ ਕੋਠਾ ਪੋਸਟ ਹੈ, ਹਿੰਦੂ ਮਲਕੋਟ ਪੋਸਟ ਹੈ, ਉਵੇਂ ਹਿੰਦੂ ਮਲਕੋਟ ਪੋਸਟ ਹੈ।
ਉਸ ਤੋਂ ਬਾਅਦ ਅੱਗੇ ਬਾਰਡਰ ਆ।
ਸਾਡੇ ਹਿੰਦੂ ਮਲਕੋਟ ਪੋਸਟ ਜਿਹੜੀ ਹੈ ਇਹ ਰਾਜਸਥਾਨ ਦੀ ਸਭ ਤੋਂ ਆਦਰਸ਼, ਜਿਵੇਂ ਆਪਾਂ ਵੇਖ ਸਕਦੇ ਨਾ ਵੀ ਤੁਸੀਂ ਵੇਖਿਆ ਹੋਣਾ ਫਿਰੋਜ਼ਪੁਰ ਜਾਂ ਆਸਫ ਵਾਲਾ ਬਾਰਡਰ ਫਾਜ਼ਿਲਕਾ, ਇੱਦਾਂ ਹੀ ਦੂਸਰਾ ਅੰਮ੍ਰਿਤਸਰ ਹੈ, ਅਟਾਰੀ ਬਾਰਡਰ ਹੈ।
ਹਾਂਜੀ, ਹੂੰ ਹੂੰ
ਉਸੇ ਸਾਡੇ ਕੋਸ਼ਿਸ਼ ਹੋ ਰਹੀ ਹੈ ਵੀ ਇੱਥੇ ਵੀ ਚੌਕੀ ਨੂੰ ਮਤਲਬ ਬਣਾਇਆ ਜਾਵੇ ਟੂਰਿਸਟ ਵਾਸਤੇ। ਰਾਜਸਥਾਨ ਦੇ ਜਿੰਨੇ ਵੀ ਆਉਂਦੇ ਆ ਬਾਹਰਲੇ ਵੇਖਣ ਵਾਸਤੇ, ਤਾਂ ਇਹ ਬੜੀ ਵਧੀਆ ਸੁਵਿਧਾ, ਅੰਦਰ ਪਾਰਕ ਵਗੈਰਾ ਬਣਾ ਰੱਖਿਆ, ਬੱਚਿਆਂ ਦੇ ਖੇਲ ਕੂਦ ਵਾਸਤੇ ਲਾ ਰੱਖੇ, ਝੂਲੇ ਵਗੈਰਾ ਲਗਾ ਰੱਖੇ ਆ। ਤਾਂ
ਹੂੰ ਉੱਥੋਂ ਤੁਸੀਂ ਯਾਨੀ ਕਿ ਬਾਰਡਰ ਵੀ ਉੱਥੋਂ ਨਜ਼ਰ ਆਉਂਦਾ ਹਨਾ, ਉਹਨਾਂ ਦੀ ਚੌਕੀ ਨਜ਼ਰ ਆਉਂਦੀ ਅੱਗੇ।
ਹਾਂਜੀ ਹਾਂਜੀ, ਬੜਾਵਾ ਦੇ ਰਹੇ ਸਰਕਾਰ ਆਪਦੀ ਤਰਫੋਂ ਬੜਾਵਾ ਦੇ ਰਹੀ ਹੈ, ਲੇਕਿਨ ਇਹ ਉਨੀ ਮਿਹਨਤ ਨਹੀਂ ਕਰ ਰਹੇ। ਸਾਡੀ ਇਹੀ ਡਿਮਾਂਡ ਹੈ ਕਿ ਅਗਰ ਇਹਨੂੰ ਟੂਰਿਸਟ ਸਪੋਟ ਬਣਾਇਆ ਜਾਵੇ ਤਾਂ ਇੱਕ ਵਾਰੀ ਫਿਰ ਇਹ ਹਿੰਦੂ ਮੱਲਕੋਟ ਹਿੰਦੁਸਤਾਨ ਦੇ ਨਕਸ਼ੇ ਤੇ ਛਾ ਸਕਦਾ ਹੈ।
ਗੱਲ ਮੇਰੀ ਹੋਰ ਇੱਕ, ਜਿਹੜੀ ਇੱਥੇ ਰੇਲਵੇ ਸਟੇਸ਼ਨ ਦੀ ਜਗ੍ਹਾ ਹਜੇ ਜਿਹੜੀ ਆਪਾਂ ਦਿਖਾ ਨਹੀਂ ਸਕਦੇ, ਜਿਹੜੀ ਕਿ ਹੁਣ ਬੀ ਐਸ ਐਫ ਦੇ ਅੰਡਰ ਆ, ਉਹ ਰੇਲਵੇ ਸਟੇਸ਼ਨ ਦੀ ਜਗ੍ਹਾ ਤੇ ਬੀ ਐਸ ਐਫ ਦਾ ਕਬਜ਼ਾ ਹੈ ਜਾਂ ਰੇਲਵੇ ਸਟੇਸ਼ਨ ਦੀ
ਹਾਂਜੀ ਹਾਂਜੀ। ਨਹੀਂ, ਕਬਜ਼ਾ ਬੀ ਐਸ ਐਫ ਨੇ ਆਪਦਾ ਕੈਂਪਸ ਬਣਾ ਰੱਖਿਆ, ਲੇਕਿਨ ਜਿਹੜੀ ਰੇਲਵੇ ਸਟੇਸ਼ਨ ਰੇਲਵੇ ਡਿਪਾਰਟਮੈਂਟ ਨੇ ਹਾਲੇ ਤੱਕ ਬੀ ਐਸ ਐਫ ਨੂੰ ਐਕਵਾਇਰ ਮਤਲਬ ਕਰਨ ਨਹੀਂ ਦਿੱਤਾ ਹੈਗਾ।
ਕਰਨ ਨਹੀਂ ਦਿੱਤਾ? ਕਿਉਂ ਨਹੀਂ ਕਰਨ ਦਿੱਤਾ, ਕੀ ਕਰਨਾ ਕਿ ਉਹਨਾਂ ਦੇ ਮਨ 'ਚ ਹਜੇ ਵੀ ਹੈਗਾ ਵੀ?
ਇਹ ਹੋ ਸਕਦਾ ਵੀ ਸੋਚ ਇਹ ਇਹ ਵੀ ਆਪਾਂ ਇਹ ਤਾਂ ਚਲੋ ਵੱਡੇ ਲੈਵਲ ਦੀਆਂ ਗੱਲਾਂ ਹੈਗੀਆਂ, ਲੇਕਿਨ ਆਪਣੀ ਸੋਚ ਇਹ ਹੈ ਵੀ ਸ਼ਾਇਦ ਕਦੇ ਬਾਰਡਰ ਖੁੱਲ੍ਹਦਾ, ਠੀਕ ਹੈ, ਤਾਂ ਉਸ ਤੋਂ ਬਾਅਦ ਬਾਰਡਰ ਖੁੱਲ੍ਹਦਾ ਤਾਂ ਰੇਲਵੇ ਡਿਪਾਰਟਮੈਂਟ ਨੂੰ ਕੋਈ ਦਿੱਕਤ ਨਾ ਆਵੇ ਦੂਸਰਾ ਦੁਬਾਰਾ ਰੇਲਵੇ ਟ੍ਰੇਨ ਸ਼ੁਰੂ ਕਰਨ ਲਈ, ਇਸ ਲਈ ਉਹ ਦੇ ਨਹੀਂ ਰਹੀ ਹਾਲੇ ਤੱਕ।
ਹਾਂਜੀ,
ਸਾਨੂੰ ਉਮੀਦ ਹੈ, ਹਾਂਜੀ,
ਅੱਛਾ, ਵੀ ਉਹਨਾਂ ਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਸਾਡਾ ਪਾਕਿਸਤਾਨ ਨਾਲ ਚੰਗੇ ਸੰਬੰਧ ਹੋ ਸਕਦੇ ਆ ਤੇ ਵਪਾਰ ਚੱਲਿਆ ਤੇ ਅਸੀਂ ਸਿੱਧਾ ਇੱਥੋਂ ਰੇਲਵੇ ਸਟੇਸ਼ਨ, ਯਾਨੀ ਕਿ ਲਾਈਨ ਹੀ ਮੋੜਨੀ ਆ।
ਹੋ ਸਕਦੇ ਹੈ। ਬਿਲਕੁਲ ਬਿਲਕੁਲ, ਹਾਂਜੀ।
ਤਾਂ ਦੋਸਤੋ, ਇਹ ਉਹ ਆੜ੍ਹਤੀਆਂ ਦੀਆਂ ਦੁਕਾਨਾਂ ਨੇ ਜਿੱਥੇ ਹਜੇ ਵੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਗਾਡਰ ਉਵੇਂ ਹੀ ਪਏ ਆ, ਨੌ ਬਰ ਨੌ ਪਏ ਨੇ। ਦੇਖੋ ਤੁਸੀਂ, ਜੰਗਾਲ ਪੈਣ ਦੇ ਬਾਵਜੂਦ ਵੀ ਦੇਖੋ ਕਿੰਨੇ ਮਜ਼ਬੂਤ ਨੇ, ਹੈ ਨਾ। ਪੁਰਾਣਾ ਲੋਹਾ ਤਾਂ ਬਾਈ ਜੀ ਪੁਰਾਣਾ ਹੀ ਹੁੰਦਾ। ਅਤੇ ਐਨ ਦੇਖੋ ਕਿੱਡੀ ਸੋਹਣੀ ਵਿਰਾਸਤ ਆ ਅਤੇ ਕਿੱਡਾ ਇਹਨਾਂ ਨੇ ਗੰਦ ਮਾਰ ਰੱਖਿਆ। ਹਿੰਦੂ ਮੱਲਕੋਟ ਨੂੰ ਸੱਚੀ ਕਹਿਣਾ ਵੀ ਸ਼ਰਮ ਆਉਣੀ ਚਾਹੀਦੀ ਵੀ ਸਰਕਾਰ ਨੂੰ ਇਸ 'ਤੇ ਧਿਆਨ ਦੇਣਾ ਚਾਹੀਦਾ ਸੀ ਅਤੇ ਇਹਨਾਂ ਵਿਰਾਸਤਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਸੀ। ਕੁੱਲ ਮਿਲਾ ਕੇ ਬਾਈ ਜੀ ਸਾਨੂੰ ਤਾਂ ਆਇਆ ਪੂਰਾ ਮਜ਼ਾ। ਗੱਲ ਕਰੀਏ ਬਾਰਡਰ ਦੀ ਤਾਂ ਅਸੀਂ ਬਾਰਡਰ ਵੇਖ ਕੇ ਆਏ ਹਾਂ, ਨੇੜੇ ਤੋਂ ਵੇਖ ਕੇ ਆਏ ਹਾਂ। ਉੱਥੇ ਸਾਨੂੰ ਸ਼ੂਟ ਕਰਨ ਨਹੀਂ ਦਿੱਤਾ ਗਿਆ ਕਿਉਂਕਿ ਉੱਥੇ ਬਹੁਤ ਸਾਰੀਆਂ ਮਨਾਹੀਆਂ ਕੀਤੀਆਂ ਗਈਆਂ ਨੇ ਅਤੇ ਬਿਲਕੁਲ ਹੀ ਨੇੜੇ ਬਾਰਡਰ ਸੀਗਾ। ਮੈਂ ਤਾਂ ਖੁਦ ਹੈਰਾਨ ਰਹਿ ਗਿਆ ਜਦੋਂ ਮੈਂ ਨੇੜੇ ਬਿਲਕੁਲ ਬਾਰਡਰ 'ਤੇ ਪਹਿਲੀ ਵਾਰੀ ਬਹੁਤ ਹੀ ਨੇੜੇ ਗਿਆ। ਅਤੇ ਇਸ ਕਰਕੇ ਮਿੱਤਰੋ, ਹੁਣ ਅਸੀਂ ਤੁਹਾਨੂੰ ਪਿੰਡ ਦੀ ਸੈਰ ਕਰਾਉਣੀ ਆ। ਇਹ ਹੈ ਜੀ ਜਿਹੜਾ ਪਿੱਛੇ ਹਟਵਾਂ ਵਸਿਆ ਪਿੰਡ ਆ ਹਿੰਦੂ ਮੱਲਕੋਟ। ਕਿਸੇ ਵੇਲੇ ਇਹ ਸ਼ਹਿਰ ਹੁੰਦਾ ਸੀ, ਅੱਜ ਇਹ ਇੱਕ ਪਿੰਡ ਆ ਅਤੇ ਕਿੱਡਾ ਸੋਹਣਾ ਖੂਬਸੂਰਤ ਗੁਰਦੁਆਰਾ ਸਾਹਿਬ ਉਚਾਰਿਆ ਹੋਇਆ ਇੱਥੇ ਅਤੇ ਹਰ ਇੱਕ ਧਰਮ ਨੂੰ ਇੱਥੇ ਮੰਨਣ ਵਾਲੇ ਲੋਕ ਨੇ। ਹੁਣ ਤੁਹਾਨੂੰ ਉਸ ਰੇਲਵੇ ਸਟੇਸ਼ਨ 'ਤੇ ਪਹੁੰਚਾ ਦਿੰਦੇ ਹਾਂ ਜਿੱਥੇ ਕਿ ਇਹਨਾਂ ਨੇ ਲਾਈਨ ਨੂੰ ਮੋੜ ਕੇ ਗੰਗਾ ਨਗਰ ਤੱਕ ਪਹੁੰਚਾਇਆ, ਕਿਉਂਕਿ ਮਿੱਤਰੋ ਗੰਗਾ ਨਗਰ ਉਸ ਵੇਲੇ ਵੱਸਦਾ ਨਹੀਂ ਸੀ ਜਦੋਂ ਕਿ ਹਿੰਦੂ ਮੱਲਕੋਟ ਇੱਕ ਬਹੁਤ ਵੱਡਾ ਸ਼ਹਿਰ ਹੁੰਦਾ ਸੀ, ਏਸ਼ੀਆ ਦੀ ਬਹੁਤ ਵੱਡੀ ਨਗਰਪਾਲਿਕਾ ਹੁੰਦੀ ਸੀ, ਜਿੱਥੇ ਕਿ ਬਹੁਤ ਸਾਰੀਆਂ ਮੰਡੀਆਂ ਲੱਗਦੀਆਂ ਹੁੰਦੀਆਂ ਸੀ। ਜਿਹੜੀ ਫੇਮਸ ਮੰਡੀ ਸੀ ਚਣਾ ਮੰਡੀ, ਛੋਲਿਆਂ ਦੀ ਮੰਡੀ। ਅਤੇ ਇਹ ਉਹ ਰੇਲਵੇ ਲਾਈਨ ਆ ਜਿਹੜੀ ਕਿ ਹਜੇ ਵੀ ਦੁਹਾਈਆਂ ਪਾਉਂਦੀ ਆ ਵੀ ਮੈਨੂੰ ਪਾਕਿਸਤਾਨ ਨਹੀਂ ਮੇਰਾ ਮੂੰਹ ਮੋੜ ਦਿਓ, ਜੇਕਰ ਪੰਜਾਬ ਨੇ ਤਰੱਕੀ ਕਰਨੀ ਆ ਜਾਂ ਇਸ ਦੇਸ਼ ਨੇ ਤਰੱਕੀ ਕਰਨੀ।
ਲਓ ਵੀ ਦੋਸਤੋ, ਇਹ ਉਹ ਰੇਲਵੇ ਲਾਈਨ ਆ ਜਿਹੜੀ ਕਿ ਇੱਥੋਂ ਸਿੱਧੀ ਜਾਂਦੀ ਹੁੰਦੀ ਸੀ ਪਾਕਿਸਤਾਨ ਨੂੰ। ਅੱਗੇ ਆ ਪਿੰਡ ਹਿੰਦੂ ਮੱਲਕੋਟ, ਹਿੰਦੀ ਮਲ ਹਿੰਦੂ ਮੱਲਕੋਟ ਤੋਂ ਸਿੱਧੀ ਪਾਕਿਸਤਾਨ ਨੂੰ ਜਾਂਦਾ ਹੁੰਦਾ ਸੀ ਇਹ ਰੇਲਵੇ ਲਾਈਨ। ਇਹ ਉਹ ਰੇਲਵੇ ਲਾਈਨ ਆ ਜਿਹੜੀ ਉਸ ਤੋਂ ਬਾਅਦ ਇੱਥੋਂ ਮੋੜ ਕੇ ਸਿੱਧੀ ਗੰਗਾਨਗਰ ਵਾਲੀ ਸਾਈਡ ਨੂੰ ਕੱਢਤੀ ਅਤੇ ਪਾਕਿਸਤਾਨ ਵਾਲਿਆਂ ਨੇ ਜਦੋਂ ਵੰਡ ਤੋਂ ਬਾਅਦ ਉਹ ਰੇਲਵੇ ਲਾਈਨ ਪੱਟਤੀ, ਇੰਡੀਆ ਵਾਲਿਆਂ ਨੇ ਇਹ ਰੇਲਵੇ ਲਾਈਨ ਇੱਧਰੋਂ ਕੱਢਤੀ ਅਤੇ ਰੇਲਵੇ ਸਟੇਸ਼ਨ ਨੇ, ਰੇਲਵੇ ਵਾਲਿਆਂ ਨੇ ਹਜੇ ਤੱਕ ਵੀ ਉਸ ਥਾਂ 'ਤੇ ਆਪਦਾ ਕਬਜ਼ਾ ਰੱਖਿਆ। ਕਿਤੇ ਨਾ ਕਿਤੇ ਉਹਨਾਂ ਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਵਪਾਰ ਚੱਲਿਆ ਜਾਂ ਪਾਕਿਸਤਾਨ ਨਾਲ ਸਾਡੇ ਸੰਬੰਧ ਸਹੀ ਰਹਿ ਗਏ, ਤਾਂ ਇਹ ਲਾਈਨ ਜਿਹੜੀ ਕਿ ਇੱਥੋਂ ਸਿੱਧੀ ਪਾਕਿਸਤਾਨ ਨੂੰ ਕੱਢੀ ਜਾ ਸਕਦੀ ਹੈ ਵਪਾਰਕ ਤੌਰ 'ਤੇ, ਵਪਾਰ ਵਾਸਤੇ। ਤਾਂ ਇਸ ਤਰੀਕੇ ਨਾਲ ਮਿੱਤਰੋ, ਇਹ ਉਹ ਰੇਲਵੇ ਲਾਈਨ ਆ ਜਿਹੜੀ ਕਿ ਇੱਥੇ ਆਣ ਕੇ ਖਤਮ ਹੋ ਜਾਂਦੀ ਆ, ਇੱਥੋਂ ਸਿੱਧੀ ਮੁੜ ਕੇ ਆ ਗੰਗਾ ਨਗਰ ਨੂੰ ਕੱਢ ਦਿੱਤੀ ਜਾਂਦੀ।